ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਕਿ ਜਦ ਝਾਸ 'ਚ ਗਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ ਕਿਉਂਕਿ ਕट्टर ਇਮਦਾਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿਹਦੇ ਕਰਕੇ ਉਹਨਾਂ ਦੇ OSD ਕੱਢੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਉਹਦਾ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ ਜਿਹਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਹਨਾਂ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣਗੇ ਮੈਂ ਤਾਂ ਕਹਿੰਦੀ ਇਹਨਾਂ ਦੇ ਜਿਹੜੇ ਭਗਵੰਦ ਮਾਨ ਜੀ ਡਾਕਟਰਾਂ ਨੇ ਉਹਨਾਂ ਨੂੰ ਰੋਗੀ ਵੀ ਦੱਸਤਾ ਹੈ ਕਿ ਰੋਗੀ ਹੈ ਕਾਫੀ ਵੱਡੇ ਉਹ ਤੇ ਪਰ ਉਹ ਆਮ ਆदमी ਕਲੀਨਿਕ ਤੇ ਜਾਣ ਦੀ ਬਜਾਏ ਸਰਕਾਰੀ ਹਸਪਤਾਲਾਂ ਜਾਂਦੇ ਹੈ ਇਸ ਵੇਲੇ ਫੋਟੀਚ ਨੇ ਹੁਣ ਮੈਂ ਤਾਂ ਦਿੱਲੀੋਂ ਆਈ ਆ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਹੈ ਕਿ ਜਾਂ ਝਾਸ 'ਚ ਗਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ ਕਿਉਂਕਿ ਕਟਰ ਇਮਦਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿਹਦੇ ਕਰਕੇ ਉਹਨਾਂ ਦੇ OSD ਕੱਟੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਉਹਰਾ ਸਾਰਾ ਕਾਲਾ ਚਿੱਟਾ ਕੇਜਰੀਵਾਲ ਸਾਹਿਬ ਕੋਲ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ ਜਿਹਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਨੇ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣਗੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਫ ਦੇ ਤਾ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛਗਨ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤੈਸ਼ ਨੈਸ਼ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲਾ 'ਚ ਭੇਜ ਕੇ ਜਿਨ੍ਹਾਂ ਨੇ ਇਹ ਸਿਸਟਮ ਖਰਾਬ ਕੀਤਾ ਮੈਂ ਪੰਚਾਇਤੀ ਇਲੈਕਟਰ ਆ ਗਿਆ ਮੈਂ